ਪੰਜਾਬ ਦੇ ਵਿੱਚ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਨੂੰ ਪਿੰਡ ਵਿੱਚ ਸਿਆਸੀ ਮਾਹੌਲ ਭਖਿਆ ਹੋਇਆ ਲੱਗਦਾ ਨਜ਼ਰ ਆ ਰਿਹਾ ਹੈ ਅਤੇ ਇਹ ਗੱਲਾਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਦੇਖਣ ਨੂੰ ਮਿਲੇਗਾ ਅਤੇ 15 ਜੋ ਤਰੀਕ ਇਹਨਾਂ ਨੇ ਡਿਸਾਈਡ ਕੀਤੀ ਆ, ਉਸ ਦੇ ਵਿੱਚ ਕਿਸ ਦੇ ਭਾਗ ਖੁੱਲ੍ਹਦੇ ਨੇ। ਆਓ ਪੂਰੀ ਜਾਣਕਾਰੀਆਂ ਜਿਹੜੀਆਂ ਨੇ ਹੁਣ ਦਰ ਪਰ ਦਰ ਸਾਂਝੀਆਂ ਕਰ ਲੈਂਦੇ ਹਾਂ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸਿਆਸੀ ਧਿਰਾਂ ਨੇ ਆਪੋ ਆਪਣੀਆਂ ਉਮੀਦਵਾਰਾਂ ਨੂੰ ਥਾਪੜਾ ਦੇਣਾ ਸ਼ੁਰੂ ਕਰ ਦਿੱਤਾ ਗਿਆ ਆ। ਭਾਵੇਂ ਇਹਨਾਂ ਪੰਚਾਇਤੀ ਚੋਣਾਂ ਵਿੱਚ ਉਮੀਦਵਾਰ ਪਾਰਟੀ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕਣਗੇ ਅਤੇ ਪਰੰਤੂ ਸਿਆਸੀ ਧਿਰਾਂ ਦਾ ਇਹਨਾਂ ਚੋਣਾਂ ਨੂੰ ਲੈ ਕੇ ਪੂਰਾ ਸਿਆਸੀ ਤਾਣਾ ਲੱਗਿਆ ਹੋਇਆ ਆ। 2 ਦਿਨ ਤੋਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਪਿੰਡਾਂ ਤੇ ਉਮੀਦਵਾਰਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਪਿੰਡਾਂ ਵਿੱਚ ਸਿਆਸੀ ਮਾਹੌਲ ਤੇ ਕਾਫੀ ਗਰਮਾ ਚੁੱਕਾ ਆ। ਪੰਚਾਇਤੀ ਚੋਣਾਂ ਨੂੰ ਲੈ ਕੇ ਨਾਮਜ਼ਦਗੀਆਂ ਦਾ ਦੌਰ ਸ਼ੁਰੂ ਹੋ ਚੁੱਕਾ ਹੈ ਤੇ ਪਰੰਤੂ ਹੁਣ ਸਿਆਸੀ ਧਿਰਾਂ ਤੋਂ ਰਾਖਵਾਂ ਕਰਨ ਨੂੰ ਲੈ ਕੇ ਪੰਜਾਬ ਸਰਕਾਰ ਤੇ ਸਵਾਲ ਵੀ ਚੁੱਕਣੇ ਸ਼ੁਰੂ ਕਰ ਦਿੱਤੇ ਗਏ ਨੇ। ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਹੁਣ ਉਹਨਾਂ ਦਾ ਪਿੰਡ ਜਨਰਲ ਹੈ ਜਾਂ ਰਾਖਵਾਂ ਹੈ। ਤੇ ਅਕਾਲੀ ਨੇ ਨੇਤਾ ਬਿਕਰਮਜੀਤ ਸਿੰਘ ਮਜੀਠੀਆ ਨੇ ਅੱਜ ਪੰਚਾਇਤੀ ਚੋਣਾਂ ਦੀਆਂ ਹੋਣ ਜਾ ਰਹੀਆਂ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਬਠਿੰਡਾ ਦੇ ਪਿੰਡ ਮਾੜੀ ਵਿੱਚ ਸੇਵਕ ਸਿੰਘ ਨੂੰ ਬਤੌਰ ਸਰਪੰਚੀ ਸਰਬਸੰਮਤੀ ਨਾਲ ਚੁਣਿਆ ਗਿਆ ਹੈ ਅਤੇ ਮਹਿਲਾਪੁਰਾ ਬਲਾਕ ਦੇ ਪਿੰਡ ਦਾਤਾ ਦੇ ਸਰਬਸੰਮਤੀ ਨਾਲ ਸੁਨੀਲ ਰਾਣੀ ਨੂੰ ਵੀ ਚੁਣਿਆ ਗਿਆ ਆ ਅਤੇ ਬਠਿੰਡਾ ਜ਼ਿਲ੍ਹਾ ਦੇ ਪਿੰਡ ਕੋਠਾ ਚੇਤ ਸਿੰਘ ਵਾਲਾ ਦੇ ਵਿੱਚ ਭਿੰਡਰ ਸਿੰਘ ਨੂੰ ਵੀ ਸਰਬਸੰਮਤੀ ਦੇ ਨਾਲ ਪੰਚਾਇਤੀ ਸਰਪੰਚ ਚੁਣਿਆ ਗਿਆ। ਅਤੇ ਜਾਣਕਾਰੀ ਇਹ ਖਬਰ ਹੈ ਕਿ ਲੁਧਿਆਣਾ ਦੇ ਪਿੰਡ ਰੌਲ ਵਿੱਚ ਗੁਰਜੀਤ ਸਿੰਘ ਪੂਰੀ ਪੰਚਾਇਤ ਨੇ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ, ਜਦ ਕਿ ਬਲਾਕ ਫੂਲ ਦੇ ਪਿੰਡ ਵੀ ਹਿੰਮਤਪੁਰਾ ਵਿੱਚ ਵੀ ਬਾਬੂ ਸਿੰਘ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ। ਪਿੰਡਾਂ ਦੀ ਹਮਾਇਤ ਵਿੱਚ ਪਹਿਲਾਂ ਵੀ 5 ਵਾਰ ਸਰਬਸੰਮਤੀ ਨਾਲ ਹੋ ਚੁੱਕੀ ਹੈ ਅਤੇ ਇਹ ਜਾਣਕਾਰੀਆਂ ਸਾਂਝੀਆਂ ਕੀਤੀਆਂ ਕਿ ਕੀ ਕੁਝ ਹੁਣ ਇਹਨਾਂ ਦੇ ਉੱਤੇ ਰਾਖਵਾਂਕਰਨ ਕਰਨਗੇ ਜਾਂ ਫਿਰ ਇਹ ਜਨਰਲ ਹੀ ਇਲੈਕਸ਼ਨ ਹੋਵੇਗੀ। ਇਹ ਅੱਜ ਸਵਾਲ ਜਿਹੜਾ ਆ ਪ੍ਰਸ਼ਾਸਨ ਤੋਂ ਵੀ ਨਿਕਲ ਕੇ ਬਾਹਰ ਆਏਗਾ, ਪਰ ਉਹਨਾਂ ਦੀ ਵੀ ਜਾਣਕਾਰੀ ਪ੍ਰਸ਼ਾਸਨ ਦੀ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ। ਫਿਲਹਾਲ ਦੀ ਇਜਾਜ਼ਤ ਦਿਓ, ਧੰਨਵਾਦ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। Bureau report, Punjab.